ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਅੱਜ ਨਵਾਂ ਸ਼ਹਿਰ ਵਿਖ਼ੇ ਬਹੁਜਨ ਸਮਾਜ ਪਾਰਟੀ ਦੀ ਵਿਸ਼ਾਲ ਰੈਲੀ ਹੋਈ, ਜਿਸ ਵਿੱਚ ਪਾਰਟੀ ਦੀ ਕੌਮੀ ਪ੍ਰਧਾਨ ਕੁਮਾਰੀ ਮਾਇਆਵਤੀ ਵਿਸ਼ੇਸ਼ ਤੌਰ ਤੇ ਪਹੁੰਚੇ। ਪੰਜਾਬ ਅਤੇ ਚੰਡੀਗੜ੍ਹ ਲੋਕ ਸਭਾ ਦੇ 14 ਉਮੀਦਵਾਰ ਵੀ ਆਪਣੇ ਵੋਟਰਾਂ ਤੇ ਸਪੋਰਟਰਾਂ ਨਾਲ ਰੈਲੀ ਵਿੱਚ ਪਹੁੰਚੇ। ਮੋਹਾਲੀ ਜ਼ਿਲ੍ਹੇ ਤੋਂ ਵੀ ਕਈ ਬੱਸਾਂ ਮੋਹਾਲੀ ਦੇ ਸਮੂਹ ਅਹੁਦੇਦਾਰਾਂ ਦੇ ਸਹਿਯੋਗ ਨਾਲ ਰੈਲੀ ਨੂੰ ਰਵਾਨਾ ਹੋਈਆਂ। ਇਸ ਸਮੇਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਬਸਪਾ ਸੂਬਾ ਸਕੱਤਰ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਅੱਜ ਦੀ ਮਹਾਨ ਰੈਲੀ ਨੇ ਵਿਰੋਧੀ ਪਾਰਟੀਆਂ ਦੀਆਂ ਨੀਂਦਾਂ ਉਡਾ ਕੇ ਰੱਖ ਦਿੱਤੀਆਂ ਹਨ ਤੇ ਮੌਜੂਦਾ ਆਪ ਸਰਕਾਰ ਦੇ ਉਮੀਦਵਾਰਾਂ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਹਨ। ਅੱਜ ਦੀ ਗਰਮੀ ਵਿੱਚ ਵੀ ਲੋਕ ਆਪ ਮੁਹਾਰੇ ਰੈਲੀ ਵਿੱਚ ਵਿਹਰਾ ਘੱਤ ਕੇ ਜਾ ਰਹੇ ਹਨ। ਇਹ ਬਾਕੀ ਪਾਰਟੀਆਂ ਦੀਆਂ ਰੈਲੀਆਂ ਵਾਂਗ ਮੁੱਲ ਦੇ ਵੋਟਰ ਜਾਂ ਸਪੋਰਟਰ ਨਹੀਂ ਹਨ। ਇਹ ਬਸਪਾ ਦੇ ਸੱਚੇ ਸੁੱਚੇ ਵਰਕਰ ਆਪਣੇ ਪਰਿਵਾਰ ਸਮੇਤ ਖੁਦ ਪਹੁੰਚ ਰਹੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੱਜ ਜੋ ਭੈਣ ਕੁਮਾਰੀ ਮਾਇਆਵਤੀ ਜੀ ਨਵਾਂ ਸ਼ਹਿਰ 'ਚ ਰੱਖੀ ਹੈ ਰੈਲੀ ਬਹੁਜਨ ਸਮਾਜ ਪਾਰਟੀ ਨੇ, ਜਿਹਦੇ ਸਾਰੇ ਹੀ ਜਿਹੜੇ 13-14 ਕੈਂਡੀਡੇਟ ਖੜੇ ਨੇ, ਉਹ ਸਾਰੇ ਹੀ ਕੈਂਡੀਡੇਟਾਂ ਨੇ ਆਪਣੇ ਆਪਣੇ ਜਿਹੜੇ ਸਮਰਥਕ, ਵੋਟਰ ਤੇ ਸਪੋਰਟਰ ਇੱਥੇ ਲੈ ਕੇ ਪਹੁੰਚੇ ਨੇ। ਸਾਡਾ ਵੀ ਬਹੁਤ ਵੱਡਾ ਕਾਫਲਾ ਇੱਕ ਮੋਹਾਲੀ, ਜ਼ਿਲ੍ਹਾ ਮੋਹਾਲੀ ਤੋਂ ਇੱਥੇ ਪਹੁੰਚਿਆ, ਜੋ ਕਿ ਅਸੀਂ ਚਾਰ ਪੰਜ ਬੱਸਾਂ ਲੈ ਕੇ ਜਿਹੜੀਆਂ ਇੱਥੇ ਪਹੁੰਚੇ ਨੇ। ਤੇ ਬਹੁਤ ਸਾਰੇ ਸਾਥੀਆਂ ਨੂੰ, ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਪ੍ਰੈਸ ਰਾਹੀਂ ਕਿ ਵੱਧ ਤੋਂ ਵੱਧ ਜਿਹੜੀ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ ਕਾਮਯਾਬ ਕਰੋ, ਜਿਤਾਓ। ਤੇ ਸਾਡੇ ਜਸਵੀਰ ਸਿੰਘ ਗੜੀ ਜੀ, ਉਹ ਹਲਕਾ ਅਨੰਦਪੁਰ ਸਾਹਿਬ ਤੋਂ ਖੜੇ ਨੇ, ਉਹਨਾਂ ਬਾਰੇ ਵੀ ਬੇਨਤੀ ਕਰਨਾ, ਇਹਦਾ ਅਸੀਂ ਪਿੰਡਾਂ ਪਿੰਡਾਂ ਜਾ ਕੇ ਮੀਟਿੰਗ ਕਰਦੇ ਨੇ ਤੇ ਬਹੁਤ ਹੀ ਜਿਹੜਾ ਯੋਗਦਾਨ ਹੈ ਲੋਕਾਂ ਦਾ ਤੇ ਬਹੁਤ ਇੱਥੇ ਆ ਕੇ ਲੱਗਦਾ ਹੈ ਪਤਾ ਬਹੁਤ ਉਤਸ਼ਾਹ ਹੈ ਲੋਕਾਂ 'ਚ, ਤਾਂ ਕਿ ਅਜਿਹੀ ਧੁੱਪ 'ਚ, ਅੱਗ ਪੈਂਦੀ ਧੁੱਪ 'ਚ ਲੋਕ ਆਪ ਮੁਹਾਰੇ ਜਿਹੜੇ ਹੈਗੇ ਪੂਰੇ ਹੀ ਪੰਜਾਬ ਤੋਂ, ਅੱਜ ਜਿਹੜਾ ਪੂਰਾ ਪੰਜਾਬ ਇੱਥੇ ਨਵਾਂ ਸ਼ਹਿਰ 'ਚ ਇਕੱਠਾ ਹੋ ਗਿਆ ਤੇ ਦੇਖਣ ਨੂੰ ਮਿਲ ਰਿਹਾ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਤੇ ਬਹੁਜਨ ਸਮਾਜ ਪਾਰਟੀ ਨੂੰ ਆਪਣੀ ਇੱਕ ਵੋਟ ਦੇ ਕੇ ਕਾਮਯਾਬ ਕਰੋ। ਤੇ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਰੈਲੀ ਤੇ ਪਹੁੰਚਣ ਦਾ, ਸਾਡੇ ਸਮਰਥਕ ਪਹੁੰਚੇ ਨੇ ਇੱਥੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।